ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਛੋਟਾ ਬੁੱਟਰ ਵੱਜਦਾ ਵੀਰੇ, ਇਹ ਨਾਲ ਸੂਏ ਦੇ ਸੜਕ ਜਾਂਦੀ ਆ। ਠੀਕ ਹੈ ਜੀ। ਇੱਕ ਬਾਈ ਕੋਲ ਕੱਟੀ ਆ ਤੇ ਦੋ ਗਾਵਾਂ, ਇੱਕ ਸੂਈ ਵੀ ਤੇ ਇੱਕ ਗੱਭਣ। ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਠੀਕ ਹੈ ਜੀ। ਤੇ ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸੋ ਜੀ ਆਪਣਾ।
ਨਾਂ ਜੀ ਲਾਲੀ ਆ, ਪਿੰਡ ਬੁੱਟਰ ਖੁਰਦਾ, ਜ਼ਿਲ੍ਹਾ ਵੀ ਮੋਗਾ, ਤਹਿਸੀਲ ਵੀ ਮੋਗਾ ਜੀ।
ਠੀਕ ਹੈ ਜੀ।
ਹਾਂਜੀ,
ਹਾਂਜੀ ਬਾਈ, ਪਹਿਲੀ ਵਾਰ ਦੀ ਜਾਣਕਾਰੀ ਦਿਓ ਜੀ ਇਹਦੀ।
ਇਹ ਵੀਰੇ ਦੂਜਾ ਸੂਆ ਵਾ ਤੇ ਰਾਤ ਸੂਈ ਆ ਇਹ ਸੱਤ ਸਾਢੇ ਸੱਤ ਵਜੇ, ਤੇ ਮਗਰ ਬੱਚੀ ਬਹੁਤ ਚੰਗੀ ਆ, ਜੇਰ ਜੂਰ ਪੈ ਗਈ, ਜੇਰ ਅੰਦਰ ਪਈ ਆ।
ਹਾਂਜੀ। ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਹਾਂ, ਤੇ ਮੰਨ ਲਾ ਇਹਦਾ ਬੋਲਾ ਸਾਢੇ ਚਾਰ ਪੰਜ ਕਿਲੋ ਕੱਢਿਆ ਵਾ ਆਪਣਾ।
ਉਹ ਵੀ ਦਿਖਾ ਦਨੇ। ਹਾਂਜੀ।
ਤੇ ਹੁਣ ਵੀਡੀਓ ਬਣਾਉਣ ਦਾ ਟਾਈਮ ਵੇਖ ਲਓ ਕਿੰਨਾ।
ਠੀਕ ਹੈ ਜੀ।
ਹਾਂ, ਹੁਣ ਠੰਡੀ ਸੀ, ਠੰਡੀ ਸੀਲ ਬਥੇਰੀ ਆ, ਲੈ ਜਿੱਦਾਂ ਦੀ ਮਰਜ਼ੀ ਬਹਿ, ਕੋਈ ਚੱਕਰ ਨਹੀਂ।
ਸਵੇਰੇ ਸਾਢੇ ਅੱਠ ਵਜੇ ਦਾ ਟਾਈਮ ਹੈ ਜੀ। ਠੀਕ ਠੀਕ ਹੈ ਜੀ। ਲੋ ਭਰਾ, ਲੇਬਲ ਲੂਬਾ ਬਹੁਤ ਸੋਹਣਾ ਕਰਮਾਂ ਵਾਲੀ ਦਾ। ਰੇਟ ਭਰਾ ਦਾ?
ਰੇਟ ਇਹਦਾ ਫੋਨ ਤੇ ਕਰਾਂਗੇ ਵੀਰੇ ਆਪਾਂ।
ਠੀਕ ਹੈ ਜੀ। ਤੋਰ ਦੋ ਭਰਾ।
ਹਾਂ,
ਲੋ ਭਰਾ, ਹਾਂ ਦੇਖ ਸਕਦੇ ਹੋ।
ਕੁਆਲਿਟੀ ਕੁਆਲਿਟੀ ਬਹੁਤ ਆ, ਲੈ ਮੂੰਹ ਮੱਥੇ ਦਿਖਾ ਦੇਗਾ।
ਠੀਕ ਹੈ ਜੀ। ਦਿਖਾਉਣੇ ਦਿਖਾਉਣੇ ਮੋੜ ਤੋਰ ਲਓ ਮਾੜੀ ਤੋਰਾ ਤੁਸੀਂ ਦਿਖਾ ਦੀ। ਲੋ ਜੀ, ਲੇਵੇ ਦਾ ਅੰਦਾਜ਼ਾ ਭਰਾ ਤੁਸੀਂ ਘਰ ਬੈਠੇ ਲਾ ਸਕਦੇ ਹੋ, ਦੇਖ ਸਕਦੇ ਹੋ। ਲੋ ਜੀ, ਮੋੜ ਲਾ ਭਰਾ, ਮੋੜ ਲਾ, ਮੋੜ ਲਓ ਜੀ, ਮੋੜ ਲਓ, ਲਿਓ ਜੀ, ਲਿਓ।
ਆ ਪੁੱਤ, ਕੋਈ ਕੋਈ ਕੋਈ
ਲੋ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ ਕਰਮਾਂ ਵਾਲੀ ਦੀ। ਬੱਚੇ ਦਾ ਕਰਦੀ ਥੋੜਾ ਜਿਹਾ। ਲੋ ਜੀ, ਬੱਸੀ ਬਹੁਤ ਸੋਹਣੀ ਆ। ਠੀਕ ਹੈ ਜੀ। ਰਾਤ ਸੂਈ ਆ, ਬਾਈ ਕਹਿੰਦਾ ਜੇਰ ਡਨ ਹੋ ਗਈ। ਠੀਕ ਹੈ ਜੀ।
ਜੇਰ ਦਿਖਾ ਵੀਰੇ, ਜੇਰ ਅੰਦਰ ਪਈ ਆ, ਦਿਖਾ ਦਿਖਾ ਦਿੰਦੇ ਜੇਰ।
ਹਾਂਜੀ, ਦਿਖਾ ਦਿੰਦਾ, ਦਿਖਾ ਦਿੰਦਾ ਜੇਰ ਵੀ ਦਿਖਾ। ਲੋ ਭਰਾ, ਬੱਸੀ ਬਹੁਤ ਸੋਹਣੀ ਆ।
ਹਾਂ,
ਲੋ ਜੀ।
ਆਪ ਵੀ ਬਹੁਤ ਚੰਗੀ, ਮਗਰ ਬੱਚੀ ਵੀ ਬਹੁਤ ਚੰਗੀ ਟੌਪ ਦੀ ਹੈ ਵੀਰੇ।
ਠੀਕ ਹੈ ਜੀ, ਠੀਕ
ਹਾਂ, ਪਤਾ ਨਹੀਂ ਕਿਹੜਾ ਟੀਕਾ, ਆਪਾਂ ਨੂੰ ਟੀਕੇ ਦਾ ਨਹੀਂ ਪਤਾ, ਚੂੜ ਚੱਕੋ ਲਈ ਆ, ਪਲੂਨ ਦਾ ਅਠਾਰਾਂ ਕਿਲੋ ਦੁੱਧ ਦਿੱਤਾ ਵਾ, ਐਕਟੀ ਦੇ ਦੂ ਵੀਹ ਬਾਈ ਕਿਲੋ ਬੱਚੀ ਦੁੱਧ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ। ਲੋ ਭਰਾ, ਜੇਰ ਦਿਖਾ ਦਿਓ ਜੀ।
ਹਾਂ, ਜੇ ਦਿਖਾ।
ਲੋ ਜੀ ਬਾਈ, ਜੇਰ ਦੇਖ ਸਕਦੇ ਹੋ। ਠੀਕ ਹੈ ਜੀ। ਆ ਲਓ ਜੀ ਜੇਰ। ਠੀਕ ਹੈ ਜੀ, ਦੇਖ ਸਕਦੇ ਹੋ। ਹਾਂਜੀ ਬਾਈ, ਦੂਜੀ ਵਾਰ ਦੀ ਜਾਣਕਾਰੀ ਦਿਓ ਜੀ।
ਇਹ ਵੀ ਬਈ ਦੂਜਾ ਸੂਆ ਵਾ ਤੇ ਪਲੂਨ ਦਾ ਇਹਦਾ ਸੋਲਾਂ ਕਿਲੋ ਦੁੱਧ ਦਿੱਤਾ ਵਾ, ਤੇ ਐਕਟੀ ਦੁੱਧ ਦੇ ਦੂ ਸਤਾਰਾਂ ਅਠਾਰਾਂ ਕਿਲੋ, ਬਸ ਦਿਨ ਇੱਕ ਜਾਂ ਦੋ ਲੈਂਦੀ ਆ ਵੀਰੇ ਸੂਣ ਦੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਦੂਜੇ ਸੂਏ ਸੂਣਾ ਜੀ ਇਹਨੇ।
ਹਾਂ, ਦੂਜੇ ਸੂਏ ਸੋਹਣਾ, ਠੰਡੀ ਸੀਲ ਬਹੁਤ ਆ,
ਲਓ ਜੀ, ਲੱਡੂ ਤੁਹਾਡੇ ਸਾਹਮਣੇ ਦੇਖ ਸਕਦੇ ਹੋ।
ਗਾਂ ਬਣਦੀ ਬੁਣਦੀ ਬਹੁਤ ਆ, ਬਹੁਤ ਸੋਹਣਾ, ਚਵਾਈ ਵੀ ਬਹੁਤ ਚੰਗੀ ਬਈ, ਮੂੰਹ ਮੱਥੇ ਦਿਖਾ ਦੇ।
ਠੀਕ ਹੈ ਜੀ। ਥਣ ਤੁਹਾਨੂੰ ਵੀ ਬਹੁਤ ਸੋਹਣਾ ਲੱਗਿਆ। ਠੀਕ ਹੈ ਜੀ। ਠੀਕ ਹੈ ਜੀ। ਇਹਦਾ ਭਰਾ ਰੇਟ ਜਾਇਜ਼ ਆ?
ਇਹਦਾ ਤਰਵੰਜਾ ਹਜ਼ਾਰ ਰੁਪਇਆ ਲੈ ਲਾਂਗੇ ਬਈ, ਵਿੱਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ। ਤੋਰ ਦੋ ਲੰਮੀ ਮਾੜੀ।
ਲਓ ਜੀ,
ਲੋ ਭਰਾ, ਲੇਵਲ ਲੂਵਲ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਘਰ ਬੈਠੇ। ਮੋੜ ਲਓ ਜੀ।
ਬਾਕੀ ਕੱਦ ਵਾਲੀ ਵਾਲਾ ਇਹਨਾਂ ਸੋਚੇ ਵੀ ਮੁੱਲ ਘੱਟ ਕੀਤਾ, ਛੋਟੀ ਹੋਊਗੀ, ਕੱਦ ਵਾਲੀ ਆ।
ਠੀਕ ਹੈ ਜੀ।
ਹਾਂ, ਥਾਂ ਤੁਹਾਨੂੰ ਬਹੁਤ ਚੰਗਾ ਦਿਖਾ ਦੇ ਨੇੜੋਂ ਕਰਕੇ ਪਾ ਦੇ।
ਠੀਕ ਹੈ ਜੀ। ਚੈੱਕ ਕਰ ਸਕਦੇ ਹੋ। ਲਓ ਜੀ,
ਚਲੋ ਪੁੱਤ, ਆ ਪੁੱਤ।
ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਪਿੰਡ ਬੁੱਟਰ ਖੁਰਦ ਬਾਈ ਦਾ, ਛੋਟਾ ਬੁੱਟਰ ਬਾਈ ਦਾ ਭਰਾ। ਠੀਕ ਹੈ ਜੀ। ਹਾਂਜੀ ਬਾਈ, ਕੱਟੀ ਦੀ ਜਾਣਕਾਰੀ ਦਿਓ ਜੀ, ਕਿੰਨੇ ਟਾਈਮ ਦੀ ਹੋ ਗਈ ਇਹ?
ਕੱਟੀ ਬਈ ਸਾਲ ਦੀ ਆ ਜੇ।
ਹਾਂਜੀ
ਫੇਸ ਕੁਆਲਿਟੀ ਬਹੁਤ ਸੋਹਣੀ, ਛੋਟਾ ਜਿਹਾ ਮੂੰਹ ਆ ਕੱਟੀ ਦਾ।
ਹਾਂਜੀ
ਤੇ ਆ ਝੋਲੀ ਦਿਖਾ ਦੇ ਲੈ।
ਠੀਕ
ਆ ਇਹਨੂੰ ਵੀ ਕੱਟੀ ਥੱਲੇ ਹੈਲਦੀ ਲੈ। ਆ ਚੀਜ਼ ਦਿਖਾ ਜਿਹੜੀ ਦੇਖਣ ਵਾਲੀ ਨਸਲੀ ਦੀ ਤੇ ਅਸਲ ਪਤਾ ਲੱਗਦਾ ਵੀ ਕੀ ਚੀਜ਼ ਆ।
ਠੀਕ ਹੈ ਜੀ। ਲਓ ਜੀ, ਸਹੀ ਗੱਲ ਹੈ, ਸਹੀ।
ਹਾਂ ਲੈ ਆ ਪੁੱਤ ਇਧਰ ਆ ਪੁੱਤ ਇੱਧਰ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ, ਛੋਟੇ ਮੂੰਹ ਵਾਲੀ ਕੱਟੀ ਆ। ਲਓ ਜੀ, ਚੈੱਕ ਕਰ ਸਕਦੇ ਭਰਾ, ਤੋਰਾ ਤਰਾ ਕਰਮਾਂ ਵਾਲੀ ਦਾ।
ਵਜਨ ਵਜਨ ਬਥੇਰਾ ਵੀਰੇ, ਸਾ ਇੱਕ ਸਾਲ ਕੱਟੀ ਸਾਂਭ ਗਈ, ਕੱਟੀ ਟੀਕਾ ਲੈ ਲੂਗੀ।
ਹਾਂਜੀ ਹਾਂਜੀ
ਵੱਡੀ ਬੁੱਢੀ ਚੰਗੀ ਆ ਕੱਟੀ, ਪਲੀ ਚ ਪਲ ਜੁੜੀ ਆ।
ਬਾਕੀ ਪਿੱਠ ਪੁੜਾ ਵੀ ਬਹੁਤ ਸੋਹਣਾ ਜੀ।
ਹਾਂ ਪਿੱਠ ਪੁੜਾ ਜੱਤ ਦੀ ਆ ਬਈ ਕੱਟੀ ਵੀ ਉਹ ਵੀ।
ਹਾਂਜੀ ਹਾਂਜੀ ਤੇ ਰੇਟ ਭਰਾ ਜਾਇਜ਼ ਇਹਦਾ
ਰੇਟ ਦਾ ਵੀਹ ਪੰਜ ਸੌ ਕਰਦੇ ਆ।
ਵੀਹ ਹਜ਼ਾਰ ਪੰਜ ਸੌ।
ਹਾਂਜੀ
ਲਓ ਭਰਾ, ਜ਼ਰੂਰ ਤੱਕ।
ਝੋਲੀ ਫੇਰ ਦਿਖਾ ਦੇ, ਝੋਲੀ ਬਹੁਤ ਚੰਗੀ ਆ ਕੱਟੀ ਦੀ ਲੈ।
ਹਾਂਜੀ ਹਾਂਜੀ ਝੋਲੀ ਦਿਖਾ ਦੀ, ਤੋਰ ਦੋ ਮਾੜਾ ਜਿਹਾ।
ਲੈ
ਲੈ ਲਓ ਜੀ। ਠੀਕ ਹੈ ਜੀ,
ਸਿਆਣੀ ਬਹੁਤ ਆ ਕੱਟੀ, ਐ ਨਹੀਂ ਕੱਟੀ ਤਿੰਨ ਪੰਜ ਕਹਦੀ, ਬਾਹਲੀ ਸਿਆਣੀ ਕੱਟੀ ਆ।
ਠੀਕ ਠੀਕ ਹੈ ਜੀ, ਮੋੜ ਲਓ ਜੀ, ਮੋੜ ਲਓ। ਲਓ ਭਰਾ, ਫੇਸ ਕੁਆਲਿਟੀ ਦੇਖ ਸਕਦੇ ਹੋ, ਸੋਹਣਾ ਮੂੰਹ ਲੱਗਿਆ ਵਾ, ਛੋਟਾ ਮੂੰਹ ਤੇ।
ਬਹੁਤ ਸੋਹਣੇ ਮੂੰਹ ਮੱਥੇ ਦਾ ਬਾਹਲੀ ਸੋਹਣੀ ਆ, ਸਿੰਗ ਵੀ ਦਿਖਾ ਦੇ ਨੇਰੋ ਕਰਕੇ ਐ ਨਹੀਂ ਕੱਲ ਰਜ ਪਤੇ
ਹਾਂਜੀ ਹਾਂਜੀ ਲਓ ਜੀ। ਠੀਕ ਹੈ ਜੀ, ਠੀਕ ਹੈ। ਲਓ ਜੀ,
ਪਤੇ।
ਬੰਦ ਬਾਈ, ਬੰਦ। ਲਓ ਭਰਾ, ਇੱਕ ਸੂਈ ਵੀ ਆ ਗਾਂ ਮਗਰ ਬੱਸੀ ਸੋ ਬਹੁਤ ਸੋਹਣੀ ਤੇ ਇੱਕ ਗੱਬਣ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.